ਹਾਕੀ ਮੈਂ ਲਖਨ ਸਿੰਘ ਤੋੜਾ ਸਾਥ ਦਾ ਸਰਪੰਚ ਜੀ ਇਪਲਸ ਸਬਾ ਦਾ ਹਾਂ ਉਹ ਸਾਡੇ ਪਿੰਡ ਦੇ ਦੂਰ ਸਾਹਿ ਸਿੰਘ ਆ ਚਰੇ ਪਿਛਲੇ ਦਿਨੀ ਉਸਨੇ ਇਹਨਾਂ ਦੇ ਘਰੇ ਛਾਪਾਂ ਮਾਰਿਆ ਸੀ ਤੇ ਇਹਨਾਂ ਦੇ ਘਰੇ ਕੁਝ ਰਕਮ ਥੋੜੀ ਜਿਹੀ ਪਈ ਇਹਨਾਂ ਦਾ ਲੱਗੋ ਮਿੱਟੀਂ ਖਰਾਬ ਪੰਡਾ ਦੇ ਵਿੱਚ ਪਾ ਲਿਏ ਆ ਕਮੇਟੀ ਪਾਈ ਤੇ ਉਹ ਪੈਸੇ ਜਿਹੜੇ ਪੁਲਿਸ ਚੁੱਕ ਕੇ ਲੈ ਗਏ ਇੱਕ ਉਹਨਾਂ ਦੇ ਉਹ ਅੱਜ ਪੈਸੇ ਜਿਹੜੇ ਆ ਚੌਕੀ ਇੰਚਾਰਜ ਦੇ ਕੋਲੋਂ ਅੱਤਿਆ ਮਾਦਿ ਕੋਲ ਵਾਸ ਸਾਰੇ ਪੈਸੇ ਮਿਲ ਗਏ ਆ ਉਹ ਡੀਐਸਪੀ ਗੋਵਾਲਾਲ ਸਾਹਿਬ ਦੇ ਐਸਐਚਓ ਗੋਵਾਲਾਲ ਸਾਹਿਬ ਦੇ ਦਖਲਦਾਰੀ ਦੇ ਨਾਲ ਜਦੋਂ ਜਥੇਬੰਦੀ ਨੇ ਦਖਲਦਾਰੀ ਕੀਤੀ ਤੇ ਗੋਵਾਲਾਲ ਡੀਐਸਪੀ ਨੇ ਤੇ ਐਸਐਚਓ ਸਾਹਿਬ ਦੀ ਦਖਲਦਾਰੀ ਜਿਹਨੇ ਦੇ ਨਾਲ ਜਿਹੜੇ ਆ ਚੌਕੀ ਚਾਦ ਨੇ ਅੱਜ ਪੈਸੇ ਵਾਪਸ ਕੋਨਾ ਵੱਲ ਜਾ ਰੱਖਣਾ ਚਾਹੀਦਾ ਤੇ ਗਰੀਬ ਲੋਕਾਂ ਦੇ ਨਾਲ ਧੱਕਾ ਨਾ ਹੋ ਸਕੇ ਤੇ ਕੁਝ ਲੋਕ ਜਿਹੜੇ ਪਿੰਡਾਂ ਦੇ ਵਿੱਚ ਕੜਮ ਚੌਧਰੀ ਆ ਆਪਣੇ ਆਪ ਨੂੰ ਜੰਮਿਆ ਰ ਆਪਾਂ ਆਉਂਦੇ ਆ ਲਗਾਤਾਰ ਕੁਰਸੀਆਂ ਦੀਆਂ ਦਰਾਂਦੀਆਂ ਕਰਦੇ ਆ ਉਹ ਵੀ ਗਰੀਬ ਲੋਕਾਂ ਨੂੰ ਡਰਾ ਦੇ ਤੇ ਧੁਕਾਉਂਦੇ ਆ ਕਿ ਜਿਹੜਾ ਪੁਲਿਸ ਦੇ ਨਾਲ ਲੈ ਨਹੀਂ ਪਾਈ ਹੁੰਦਾ ਉਸ ਦੇ ਕੋਲ ਪੈਸੇ ਕਦੇ ਵਾਪਸ ਨਹੀਂ ਮਿਲਦੇ ਹੁੰਦੇ ਤੇ ਅੱਜ ਇਹ ਮਸਾਲਾ ਕਿ ਜਿੰਨੇ ਪੈਸੇ ਉਹਨਾਂ ਖੜੇ ਸੀ ਉਹ ਆਵੇ ਦੇ ਹੱਥ ਚ ਆਣਨ ਪੈਸੇ ਜਿਹੜੇ ਵਾਪਸ ਦੇ ਦਿੱਤੇ ਆ ਅਸੀਂ ਜਿੰਨਾ ਅਸਰਾਂ ਨੇ ਵਿੱਚ ਦਖਲਦਾਰੀ ਕਰਕੇ ਪੈਸੇ ਵਾਪਸ ਤਵਾਇਆ ਉਹਨਾਂ ਦਾ ਧੰਨਵਾਦ ਕਰਦੇ ਆ